ਜਿਮਨੀ ਚੋਣਾਂ ਨੂੰ ਲੈ ਕੇ ਐਲਾਨ ਹੋ ਚੁੱਕਿਆ ਹੈ ਤੇ ਉੱਥੇ ਹੀ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ ਹੁਣ ਭਾਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਜਿਹੜਾ ਕਿ ਸਮਰਥਨ ਦਿੱਤਾ ਗਿਆ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ। ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਜਿਹੜਾ ਕਿ ਮਨਦੀਪ ਸਿੰਘ ਨੂੰ ਜਿਹੜਾ ਕਿ ਉਮੀਦਵਾਰ ਐਲਾਨਿਆ ਤੇ ਜਿਸ ਦੇ ਵਿੱਚ ਸਾਰੀਆਂ ਪਾਰਟੀਆਂ ਲਗਭਗ ਆਪਣੇ ਉਮੀਦਵਾਰ ਐਲਾਨ ਚੁੱਕੀਆਂ ਨੇ ਤੇ ਕੌਣ ਜਿੱਤਦਾ ਹੈ ਤੇ ਕਿਸ ਦੀ ਹਾਰ ਹੁੰਦੀ ਹੈ, ਇਹ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਨਤੀਜੇ ਤੈਅ ਕਰਨਗੇ। ਪਰੰਤੂ ਇਸ ਤੋਂ ਪਹਿਲਾਂ ਹੀ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਸਿਮਰਨਜੀਤ ਸਿੰਘ ਮਾਨ ਨੇ ਸਿੱਖ ਕੌਮ ਨੂੰ ਸੁਨੇਹਾ ਲਗਾਇਆ, ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤਰਨਤਾਰਨ ਜ਼ਿਮਨੀ ਚੋਣ ਦੇ ਹੈ, ਉਹ ਇਹਨਾਂ ਦੇ ਛੋਟੇ ਭਾਈ ਸਾਹਿਬ ਹੈਗੇ ਹੈ ਤੇ ਵੱਡੇ ਭਾਈ ਸਾਹਿਬ ਸੰਦੀਪ ਸਿੰਘ ਉਹ ਜੇਲ੍ਹ ਦੇ ਵਿੱਚ ਹੈਗੇ ਹੈ ਤੇ ਉਹ ਇਹ ਇਲੈਕਸ਼ਨ ਲੜਨਗੇ। ਇਹ ਸਾਰੀਆਂ ਪਾਰਟੀਆਂ ਨੂੰ ਮੁਤਫਿਕ ਕਰਕੇ ਅਸੀਂ ਇਸ ਪਰਿਵਾਰ ਨੂੰ ਅੱਗੇ ਲਾਇਆ, ਕਿਉਂ ਕਰਕੇ ਇਸ ਪਰਿਵਾਰ ਦੀ ਕੁਰਬਾਨੀ ਬਹੁਤ ਜ਼ਿਆਦਾ ਹੈ। ਜਿਹੜੀ ਮੁਹਿੰਮ ਸੈਂਟਰ ਮੋਦੀ ਬੀਜੇਪੀ ਆਰਐਸਐਸ ਨੇ ਸ਼ੁਰੂ ਕੀਤੀ ਹੈ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਮਰਵਾ ਦਿਓ, ਜਿਵੇਂ ਕੈਨੇਡਾ ਦੇ ਵਿੱਚ ਤਿੰਨ ਮਰਵਾ ਦਿੱਤੇ ਹੈ, ਫਿਰ ਯੂਕੇ ਦੇ ਵਿੱਚ ਇੱਕ ਮਰਵਾ ਦਿੱਤਾ ਹੈਗਾ ਖੰਡਾ ਸਾਹਿਬ, ਫਿਰ ਪਾਕਿਸਤਾਨ ਦੇ ਵਿੱਚ ਦੋ ਮਰਵਾਤੇ ਹੈ ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਮੋਦੀ ਦੀ ਸਰਕਾਰ ਨੇ ਕਿ ਜਿਹੜੇ ਪੰਨੂ ਸਾਹਿਬ ਹੈ, ਅਮਰੀਕਨ ਸਿਟੀਜ਼ਨ ਨੇ, ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਉਹਨਾਂ ਨੇ ਫੜੋ ਫੜਾਈ ਕਰ ਲਈ। ਤੇ ਬਾਅਦ ਦੇ ਵਿੱਚ ਜਦੋਂ ਗੱਲਬਾਤ ਅਮਰੀਕਾ ਦੇ ਨਾਲ ਹੋਈ, ਇੱਕ ਰੌ ਦਾ ਅਫਸਰ ਜਿਹੜਾ ਸੀਆਰਪੀ ਵੱਲੋਂ ਰੌ 'ਚ ਗਿਆ ਸੀ ਯਾਦਵ, ਉਹਦਾ ਨਾਮ ਪ੍ਰਚਲਿਤ ਹੋਇਆ, ਪਰ ਉਹ ਤਾਂ ਬਹੁਤ ਛੋਟਾ ਅਫਸਰ ਹੈ। ਹੁਣ ਗੱਲ ਕੀ ਹੈ ਕਿ ਜਿਹੜੇ ਪੈਸੇ ਪੰਨੂ ਸਾਹਿਬ ਨੂੰ ਮਰਵਾਉਣ ਦੇ ਲਈ ਦੇਣੇ ਸੀਗੇ, ਉਹ ਸੀਕ੍ਰੇਟ ਫੰਡ ਦੇ ਵਿੱਚੋਂ ਜਾਣੇ ਸੀਗੇ, ਕੈਬਨਿਟ ਸੈਕਟਰੀਏਟ ਤੋਂ ਤੇ ਰੌ ਤੋਂ।
ਜਿਹੜੇ ਸੀਕ੍ਰੇਟ ਫੰਡ ਹੈ ਗਵਰਨਮੈਂਟ ਦੀ ਤੇ ਏਜੰਸੀਆਂ ਦੀ, ਇਹਦਾ ਆਡਿਟ ਨਹੀਂ ਹੁੰਦਾ। ਇਹਦੇ ਬਾਰੇ ਮੈਂ ਪਾਰਲੀਮੈਂਟ ਦੇ ਵਿੱਚ ਵੀ ਗੱਲ ਕੀਤੀ ਹੈ ਕਿ ਜਦੋਂ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ, ਬਰਤਾਨੀਆ ਦੀ ਇੰਟੈਲੀਜੈਂਸ ਏਜੰਸੀ ਪਾਰਲੀਮੈਂਟ ਨੂੰ ਰਿਸਪੌਂਸਿਬਲ ਹੈ, ਫਿਰ ਇੰਡੀਆ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਉਹ ਪਾਰਲੀਮੈਂਟ ਨੂੰ ਕਿਉਂ ਨਹੀਂ ਰਿਸਪੌਂਸਿਬਲ ਹੈਗੀਆਂ? ਤੇ ਜਿਹੜਾ ਉਹਨਾਂ ਦਾ ਖੁਫੀਆ ਫੰਡ ਹੈ, ਜੇ ਅਮਰੀਕਾ ਦੇ ਵਿੱਚ ਤੇ ਬਰਤਾਨੀਆ ਦੇ ਵਿੱਚ ਉਹਦੀ ਆਡਿਟ ਹੁੰਦੀ ਹੈ, ਫਿਰ ਇੱਥੇ ਹਿੰਦੁਸਤਾਨ ਦੇ ਵਿੱਚ ਉਹ ਸੀਕ੍ਰੇਟ ਫੰਡਸ ਦੀ ਆਡਿਟ ਕਿਉਂ ਨਹੀਂ ਹੁੰਦੀ? ਪਰ ਅਜੇ ਤੱਕ ਸਾਨੂੰ ਜਵਾਬ ਨਹੀਂ ਮਿਲਿਆ, ਕਿਉਂ ਕਰਕੇ ਇੰਡੀਆ ਦੀ ਸਰਕਾਰ ਚਾਹੁੰਦੀ ਹੈ ਕਿ ਅਸੀਂ ਜਮਹੂਰੀਅਤ ਢੰਗ ਦੇ ਨਾਲ ਵਿੱਚ ਵੀ ਵਿਚਰੀਏ ਤੇ ਦੂਜੇ ਪਾਸੇ ਜਿਵੇਂ ਇਜ਼ਰਾਈਲ ਤੇ ਰੂਸ ਆਪਣੇ ਬਾਗੀਆਂ ਦੇ ਕਤਲ ਬਾਹਰ ਦੇ ਮੁਲਕਾਂ ਦੇ ਵਿੱਚ ਕਰਦਾ ਹੈ, ਉਸ ਤਰ੍ਹਾਂ ਅਸੀਂ ਕਰਦੇ ਰਹੀਏ। ਸੋ ਇਹ ਬਹੁਤ ਗੰਭੀਰ ਸਿਚੁਏਸ਼ਨ ਹੈ ਜਿਹਦੇ ਵਿੱਚ ਇਹਨਾਂ ਦੇ ਵੱਡੇ ਭਰਾ ਨੇ ਬਹੁਤ ਵੱਡਾ ਹਿੱਸਾ ਲਿਆ ਕਿ ਜਿਵੇਂ ਜਿਵੇਂ ਸੈਂਟਰ ਦੀ ਸਰਕਾਰ ਸਿੱਖਾਂ ਨੂੰ ਬੇਗੁਨਾਹ ਨੂੰ ਮਾਰੀ ਜਾਂਦੀ ਹੈ, ਤਾਂ ਫਿਰ ਸਿੱਖ ਆਪੋ ਆਪੇ ਉਹਦਾ ਨਤੀਜਾ ਕੱਢੀ ਜਾਂਦੇ ਹੈ। ਇਹ ਸਿੱਖਾਂ ਦਾ ਹਮੇਸ਼ਾ ਰਿਵਾਜ ਰਿਹਾ। ਹੁਣ ਤੁਹਾਨੂੰ ਚੰਗਾ ਨਹੀਂ ਲੱਗੂਗਾ, ਪਰ ਸਿੱਖਾਂ ਨੇ ਕਦੇ ਵੀ ਦਿੱਲੀ ਦੀ ਹਕੂਮਤ ਨੂੰ ਕਬੂਲ ਨਹੀਂ ਕੀਤਾ। ਜਦ ਦਾ ਸਿੱਖ ਧਰਮ ਨੇ ਜਨਮ ਲਿਆ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ, ਨਾ ਤਾਂ ਇਹ ਮੁਗਲਾਂ ਨੂੰ ਅਸੀਂ ਰੈਕਗਨਾਈਜ਼ ਕੀਤਾ। ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਕਿਹਾ ਜਾਬਰ, ਤੇ ਅਸੀਂ ਉਸ ਨੂੰ ਮਾਨਤਾ ਨਹੀਂ ਦਿੱਤੀ। ਉਦੋਂ ਬਾਅਦ ਅਫਗਾਨ ਆਏ, ਉਹਨਾਂ ਦੇ ਰਾਜ ਦੇ ਖਿਲਾਫ ਵੀ ਅਸੀਂ ਲੜੇ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਸਿੱਖਾਂ ਨੇ ਗਹਿਲੀ ਇੱਕ ਪਿੰਡ ਹੈ ਬਰਨਾਲੇ ਦੇ ਕੋਲੇ, ਉੱਥੇ ਜਾ ਕੇ ਅਫਗਾਨ ਫੌਜ ਨੂੰ ਪੂਰੀ ਤਰ੍ਹਾਂ ਹਰਾਤਾ ਤੇ ਅਹਿਮਦ ਸ਼ਾਹ ਅਬਦਾਲੀ ਦੇ ਗੱਲ੍ਹਾਂ ਦੇ ਉੱਤੇ ਤੇ ਇੱਥੇ ਕੱਟ ਲੱਗ ਗਏ। ਤੇ ਅਹਿਮਦ ਸ਼ਾਹ ਅਬਦਾਲੀ ਜਦੋਂ ਅਫਗਾਨਿਸਤਾਨ ਗਿਆ, ਉਹਨੂੰ ਉਹਦੇ ਤੋਂ ਖਾਧਾ ਪੀਤਾ ਨਹੀਂ ਸੀ ਜਾਂਦਾ।
ਕਿਉਂ ਕਰਕੇ ਉਹਨੂੰ ਕੈਂਸਰ ਹੋ ਚੁੱਕਿਆ ਸੀਗਾ ਤੇ ਉਹ ਇਸੇ ਤਰ੍ਹਾਂ ਹੀ ਤੜਫਦਾ ਹੋਇਆ ਮਰਿਆ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਅਫਗਾਨਾਂ ਤੋਂ ਬਾਅਦ ਇਹ ਰਾਜ ਆਇਆ ਅੰਗਰੇਜ਼ਾਂ ਦਾ, ਉਹ ਵੀ ਸਿੱਖਾਂ ਨੇ ਕਬੂਲ ਨਹੀਂ ਕੀਤਾ ਹੈਗਾ। ਹੁਣ ਜਿਹੜਾ ਹਿੰਦੂ ਰਾਜ ਹੈ, ਇਹਦੇ ਵਿੱਚ ਨਾ ਤਾਂ ਸਾਡੀਆਂ ਵੋਟਾਂ ਪਈਆਂ ਕਿ ਤੁਸੀਂ ਹਿੰਦੂ ਰਾਜ ਦੇ ਵਿੱਚ ਸ਼ਾਮਲ ਹੋਣਾ ਹੈ ਕਿ ਨਹੀਂ ਹੋਣਾ, ਨਾ ਅੰਗਰੇਜ਼ਾਂ ਨੇ ਸਾਨੂੰ ਪੁੱਛਿਆ ਕਿ ਤੁਸੀਂ ਹਿੰਦੂਆਂ ਦੇ ਨਾਲ ਰਹਿਣਾ ਕਿ ਨਹੀਂ ਰਹਿਣਾ। ਪਰ 1946 ਦੇ ਵਿੱਚ ਜਿਹੜੀ ਸਰਬਸੰਮਤੀ ਦੀ ਮੀਟਿੰਗ SGPC ਦੀ ਹੋਈ ਸੀ, ਉੱਥੇ ਕੁੱਕੜ ਸਾਹਿਬ ਇੱਕ ਮੈਂਬਰ ਸੀਗੇ SGPC ਦੇ। ਉਹਨਾਂ ਨੇ ਮਤਾ ਲਿਆਂਦਾ ਕਿ ਜਿਹੜਾ ਦਰਿਆ ਉੱਪਰ ਹੈਗਾ ਤੇ ਜਮਨਾ ਤੱਕ ਸਿੱਖ ਰਾਜ ਹੋਣਾ ਚਾਹੀਦਾ। ਉਹ ਜਿਹੜਾ ਮਤਾ ਸੀਗਾ, ਉਹ ਸਰਬਸੰਮਤੀ ਦੇ ਨਾਲ ਮਾਸਟਰ ਤਾਰਾ ਸਿੰਘ ਸਾਰਿਆਂ ਨੇ ਪਾਸ ਕਰ ਦਿੱਤਾ। ਪਰ ਉਸ ਦੇ ਬਾਵਜੂਦ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ। ਇਹ ਤਾਂ ਨਹੀਂ ਮਿਲੀ ਕਿਉਂ ਕਰਕੇ ਸਾਡੇ ਲੀਡਰ ਕਾਂਗਰਸ ਦੇ ਨਾਲ ਫਲਰਟ ਕਰਦੇ ਸੀਗੇ ਤੇ ਗਾਂਧੀ ਤੇ ਨਹਿਰੂ ਨੇ ਮਾਸਟਰ ਤਾਰਾ ਸਿੰਘ ਨੂੰ ਕਿਹਾ।